ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਆਪਾਂ ਬਾਈ ਪਹੁੰਚੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਵੀਰੇ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਡਿਟੇਲ ਆਪਾਂ ਬਾਈ ਵਿੱਕੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ।
ਤੇ ਬਾਈ ਜੀ ਆਪਣੇ ਕਿਸੇ ਨੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਪਿੰਡ ਸੁਖਾਨੰਦ ਆ, ਬਾਂਦਰ ਰੋਡ ਤੇ ਆ। ਵਿੱਕੀ ਜਾਂ ਕਹਿ ਕੇ ਮੱਸੇ ਕੇ ਵੱਜਦੇ ਆਪਾਂ। ਉਹ ਪੁੱਛ ਕੇ ਕਿਤੋਂ ਵੀ ਆਪਣੇ ਪਿੰਡ 'ਚ ਪੁੱਛ ਕੇ ਆ ਸਕਦੇ।
ਠੀਕ ਹੋ ਜੀ। ਠੀਕ ਹੋ ਜੀ। ਤੇ ਮੱਝ ਕਿਹੜੇ ਸੂਏ ਵੀਰੇ?
ਇਹ ਪਹਿਲੇ ਸੂਏ ਬਾਈ ਝੋਟੀ।
ਝੋਟੀ ਵੀਰੇ ਪਹਿਲੇ ਸੂਏ ਸੂਣਾ। ਤੇ ਮਾੜੀ ਤੋਰ ਕੇ ਵਿਖਾ ਦਿਓ ਵੀਰੇ। ਦੇਖ ਸਕਦੇ ਹੋ ਬਾਈ, ਬਹੁਤ ਭਰੀ ਹੋਈ ਝੋਟੀ ਆ। ਥੋੜਾ ਪਸ਼ੂ ਡਰ ਜਾਂਦਾ ਬਾਈ ਕੈਮਰੇ ਨੂੰ ਵੇਖ ਕੇ। ਮੂੰਹ ਮੱਥੀ ਦੇਖ ਸਕਦੇ ਹੋ ਬਾਈ ਤੁਸੀਂ, ਪਿੱਛੋਂ ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ। ਚੱਲ ਚੱਲ, ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਹਵਾਨਾ ਦੇਖ ਸਕਦੇ ਹੋ। ਕਿਸਾਨ ਵੀਰੋ, ਆਪਾਂ ਸੱਚ ਵਿਖਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਵੀਰੇ। ਨਾਲ ਇਹਦੇ ਇੱਕ ਥਣ ਆ ਨਿੱਕਾ ਜਿਹਾ, ਤੁਸੀਂ ਦੇਖ ਹੀ ਰਹੇ ਹੋਵੋਗੇ। ਤੇ ਜੋ ਵੀ ਆ ਤੁਹਾਡੇ ਸਾਹਮਣੇ ਆ। ਹਵਾਨਾ ਚੰਗਾ ਬਾਈ, ਬਹੁਤ ਚੰਗੀ ਭਰੀ ਹੋਈ ਆ। ਪਿੱਛੋਂ ਵੇਖ ਸਕਦੇ ਹੋ ਬਾਈ ਯਾਰ, ਥਣ ਚੰਗੇ ਆ ਬਾਈ ਯਾਰ, ਹਵਾਨਾ ਵਧੀਆ। ਤੇ ਬਾਈ ਜੀ ਆਪਾਂ ਇਹਦਾ ਕੀ ਮੁੱਲ ਕਰਦੇ ਆ ਜੀ?
ਇਹਦਾ 80,000 ਰੁਪਏ ਮੁੱਲ ਕਰਦੇ ਆ।
80,000 ਰੁਪਇਆ ਮੁੱਲ ਕਰਦੇ ਆ, ਪਹਿਲੇ ਸੂਏ ਸੂਣਾ ਬਾਈ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
98557 99368।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
98557 99368।
ਹਾਂਜੀ। ਠੀਕ ਹੈ ਜੀ। ਜੇ ਕਿਸੇ ਵੀਰ ਨੂੰ ਇਹ ਝੋਟੀ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਹੀ Brar cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।